ਹਾਂਜੀ, ਕੀ ਨਾਮ ਜੀ ਆਪਣਾ?
ਮੈਂ ਗੁਰਨਾਮ ਸਿੰਘ ਜੱਸਣਾ, ਸੂਬਾ ਬੁਲਾਰਾ, ਕਿਸਾਨ ਯੂਨੀਅਨ ਸ਼ੇਰੇ ਪੰਜਾਬ।
ਉੱਚਾ ਥੋੜ੍ਹਾ। ਹਾਂਜੀ।
ਜਦੋਂ ਮੋਰਚਾ ਲੱਗਿਆ, 15 ਕੁ ਦਿਨ ਬਾਅਦ ਮੈਂ ਆਪਣੀ ਟਰਾਲੀ ਖਨੌਰੀ ਮੋਰਚੇ ਤੇ ਖਨੌਰੀ ਬਾਰਡਰ ਤੇ ਖੜ੍ਹੀ ਕਰਕੇ ਗਿਆ ਸੀ, ਜਿਸ ਦਾ ਸਾਈਜ਼ ਹੈਗਾ 13 6.75, 13 ਲੰਬਾਈ, 6.75 ਚੌੜਾਈ ਤੇ ਡਬਲ ਟਾਇਰੀ ਟਰਾਲੀ ਹੈ। ਤੇ ਮੈਂ ਹੁਣ ਜਦੋਂ ਇਹ ਸਾਰਾ ਮੋਰਚਾ ਸਰਕਾਰ ਨੇ ਖਤਮ ਕਰਵਾਤਾ, ਤਾਂ ਮੈਂ ਅੱਜ ਮਿਤੀ 23/3/2025 ਨੂੰ ਆਪਣੀ ਟਰਾਲੀ ਦੀ ਭਾਲ ਵਿੱਚ ਆਇਆ, ਜਿੱਥੇ ਇਸ ਸਰਕਾਰ ਦੀ ਪੁਲਿਸ ਨੇ ਇਹ ਸਮਾਨ ਸਾਰਾ ਇਕੱਠਾ ਕਰਕੇ ਰੱਖਿਆ ਹੋਇਆ ਸੀ। ਮੈਂ ਉੱਥੇ ਘੁੰਮਿਆ, ਪਰੰਤੂ ਮੇਰੀ ਟਰਾਲੀ ਨਹੀਂ ਮਿਲੀ। ਮੈਂ ਦੋ ਚਾਰ ਪਿੰਡਾਂ 'ਚ ਵੀ ਘੁੰਮਿਆ, ਪਤਾ ਕਰਿਆ, ਪਰੰਤੂ ਮੇਰੀ ਟਰਾਲੀ ਦਾ ਕਿਤੇ ਮੈਨੂੰ ਵਜੂਦ ਨਹੀਂ ਮਿਲਿਆ। ਇਸੇ ਤਰ੍ਹਾਂ ਮੈਨੂੰ ਇੱਕ ਕਿਸਾਨ ਮਿਲਿਆ ਉੱਥੇ, ਜਿੱਥੇ ਸਮਾਨ ਇਕੱਠਾ ਕਰਕੇ ਰੱਖਿਆ ਹੋਇਆ ਪੁਲਿਸ ਨੇ। ਉਹ ਵੀ ਮੈਨੂੰ ਦੱਸ ਰਿਹਾ ਸੀ ਕਿ ਮੇਰਾ ਟਰੈਕਟਰ ਨਹੀਂ ਮਿਲ ਰਿਹਾ। ਇਸੇ ਤਰ੍ਹਾਂ ਮੇਰੇ ਵਰਗੇ ਯਾਰ, ਉਸ ਕਿਸਾਨ ਵਰਗੇ ਹੋਰ ਪਤਾ ਨਹੀਂ ਕਿੰਨੇ ਕੁ ਕਿਸਾਨ ਹੋਣਗੇ ਜਿਹਨਾਂ ਦਾ ਸਮਾਨ ਗੁੰਮ ਹੋਇਆ ਹੈ।
ਕਿਸ ਤਰ੍ਹਾਂ ਦੀ ਟਰਾਲੀ ਹੈਗੀ ਤੁਹਾਡੀ ਜੀ? ਰੰਗ ਉਹਦਾ ਹੁਲੀਆ ਕੋਈ?
ਮੇਰੀ ਟਰਾਲੀ ਨੀਲੇ ਰੰਗ ਦੀ ਹੈ ਜੀ, ਡਬਲ ਟਾਇਰੀ ਹੈ, ਉੱਪਰ ਵੱਡਾ ਬੈੱਡ ਲੱਗਿਆ ਹੋਇਆ ਹੈ ਤੇ ਛੱਤ ਪਈ ਹੋਈ ਹੈ ਕਾਲੇ ਰੰਗ ਦੀ, ਉੱਪਰ ਤਰਪਾਲ ਪਾਈ ਹੋਈ ਹੈ ਜਾਲ ਪਾ ਕੇ। ਤੇ ਜਿਵੇਂ ਸਾਡੀ ਦੋ ਬੰਦਿਆਂ ਦਾ ਨੁਕਸਾਨ ਹੋਇਆ ਟਰੈਕਟਰ ਦਾ ਤੇ ਟਰਾਲੀ ਦਾ, ਇਸ ਤਰ੍ਹਾਂ ਹੋਰ ਪਤਾ ਨਹੀਂ ਕਿੰਨੇ ਕਿਸਾਨ ਹੋਣਗੇ ਜਿਹਨਾਂ ਦਾ ਨੁਕਸਾਨ ਹੋਇਆ ਹੋਊਗਾ। ਮੇਰੀ ਪੁਰਜ਼ੋਰ ਸਰਕਾਰ ਤੋਂ ਮੰਗ ਹੈ ਕਿ ਜੋ ਇੱਥੇ ਕੰਮ ਹੋਇਆ ਹੈ, ਇਸ ਦੀ ਜ਼ਿੰਮੇਵਾਰੀ ਸਾਰੀ ਪੁਲਿਸ ਪ੍ਰਸ਼ਾਸਨ ਅਤੇ ਸਰਕਾਰ ਦੀ ਸੀ। ਜੋ ਵੀ ਕਿਸਾਨਾਂ ਦਾ ਨੁਕਸਾਨ ਹੋਇਆ, ਉਹਦੀ ਭਰਪਾਈ ਪੰਜਾਬ ਸਰਕਾਰ ਨੂੰ ਕਰਨੀ ਚਾਹੀਦੀ ਹੈ ਜੀ।
ਨਹੀਂ, ਤੁਸੀਂ ਆਸ-ਪਾਸ ਦੇ ਪਿੰਡਾਂ ਦੇ ਕੀ ਅਪੀਲ ਕਰਨਾ ਚਾਹੁੰਦੇ ਹੋ? ਤੁਸੀਂ ਇੱਕ ਆਪਣਾ ਫੋਨ ਨੰਬਰ ਵੀ ਜ਼ਰੂਰ ਦਿਓ, ਦੱਸੋ, ਜੇ ਤੁਹਾਡੀ ਟਰਾਲੀ ਦੀ ਪਤਾ ਲੱਗਦਾ ਤਾਂ ਤੁਹਾਡੇ ਨਾਲ ਕਨਫਰਮ ਹੋ ਸਕਦਾ ਹੈਗਾ।
ਜੋ ਆਲੇ ਦੁਆਲੇ ਦੇ ਪਿੰਡਾਂ ਦੇ ਕਿਸਾਨ ਨੇ, ਮੈਂ ਉਹ ਕਿਸਾਨ ਵੀਰਾਂ ਨੂੰ ਬੇਨਤੀ ਕਰਦਾ ਹਾਂ, ਅਗਰ ਕਿਸੇ ਆਂਢੀ ਗੁਆਂਢੀ ਦੇ ਤੁਹਾਨੂੰ ਟਰਾਲੀ ਦਾ ਪਤਾ ਲੱਗੇ, ਨੀਲੇ ਰੰਗ ਦੀ ਟਰਾਲੀ ਹੈ ਮੇਰੀ, ਇੱਕ ਪਾਸੇ ਮੇਰਾ ਨਾਮ ਲਿਖਿਆ ਹੋਇਆ, ਪਿੰਡ ਲਿਖਿਆ ਹੋਇਆ, ਤਾਂ ਕਿਰਪਾ ਕਰਕੇ ਮੈਂ ਫੋਨ ਨੰਬਰ ਦੱਸਣ ਲੱਗਿਆ ਆਪਦਾ। ਮੇਰਾ ਫੋਨ ਨੰਬਰ ਹੈ, ਕੰਟੈਕਟ ਨੰਬਰ 8427344308। ਕਿਰਪਾ ਕਰਕੇ ਇਸ ਫੋਨ ਨੰਬਰ ਤੇ ਮੇਰੇ ਨਾਲ ਕੰਟੈਕਟ ਕਰਕੇ ਮੈਨੂੰ ਇਤਲਾਹ ਦਿੱਤੀ ਜਾਵੇ। ਅਤੇ ਮੈਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦਾ, ਮੈਂ ਦਰਖਾਸਤ ਵੀ ਦੇਣ ਲੱਗਾ ਅੱਜ ਸ਼ੁਤਰਾਣਾ ਥਾਣੇ 'ਚ, ਉਹਨੇ ਬੇਨਤੀ ਕਰਦਾ ਵੀ ਜਿਹੜੇ ਜਿਹੜੇ ਕਿਸਾਨਾਂ ਦਾ, ਜ਼ਿਮੀਂਦਾਰਾਂ ਦਾ ਨੁਕਸਾਨ ਹੋਇਆ, ਉਹ ਨੁਕਸਾਨ, ਉਹ ਕਿਸਾਨਾਂ ਦੀ ਭਾਲ ਕਰਕੇ ਉਹਨਾਂ ਦਾ ਜੋ ਸਮਾਨ ਹੈ ਉਹਨਾਂ ਨੂੰ ਦਿੱਤਾ ਜਾਵੇ। ਅਤੇ ਸਰਕਾਰ ਨੂੰ ਬੇਨਤੀ ਕਰਦਾ ਕਿ ਸਮਾਨ ਨਹੀਂ ਮਿਲਦਾ ਤਾਂ ਸਰਕਾਰ ਆਪਣੇ ਵੱਲੋਂ ਕਿਸਾਨਾਂ ਦੇ ਸਮਾਨ, ਗੁੰਮ ਹੋਏ ਕਿਸਾਨ, ਚੋਰੀ ਹੋਏ ਸਮਾਨ ਦੀ ਭਰਪਾਈ ਕਰੇ। ਠੀਕ ਹੈ ਜੀ।